Subscribe ਕਰੋ Divya Punjab Tv ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਜਵੰਦਾ ਕਲਾ।
ਹਾਂਜੀ।
ਇੱਥੇ ਕੀ ਕੰਮ ਕਰਨ ਆਉਂਦੇ ਜੋ?
ਇੱਥੇ ਮਿਹਨਤ ਕਰਨ ਆਉਂਦੇ ਆ।
ਕਿੱਥੇ ਲੱਗੇ ਜੋ?
ਆਪਣੇ ਗੋਲਵਾਲ ਫੈਕਟਰੀ ਕੰਬਲ ਵਾਲੀ ਤੇ।
ਕੀ ਮਿਹਨਤ ਕਰਦੇ ਜੋ?
ਮਿਹਨਤ ਕਰਦੇ, ਮਜ਼ਦੂਰੀ ਮਿਸਤਰੀਆਂ ਦੇ ਮਗਰ।
ਨਹੀਂ, ਮਜ਼ਦੂਰੀ ਕਿਸ ਚੀਜ਼ ਦੀ?
ਮਿਸਤਰੀਆਂ ਦੇ ਮਗਰ।
ਤੋ ਅੱਜ ਸਰਦਾਰ ਜੀ ਹੋਣੀਆਂ ਦਾ ਨਾਕਾ ਲੱਗਾ, ਤੁਹਾਨੂੰ ਉਹਨਾਂ ਨੇ ਘੇਰਿਆ ਕਾਗਜ਼ ਪੱਤਰ ਵੇਖਣ ਵਾਸਤੇ।
ਹਾਂਜੀ।
ਕੀ ਤੁਹਾਡੇ ਕਾਗਜ਼ਾਂ 'ਚ ਕੋਈ ਕਮੀ ਸੀ?
ਕਮੀ ਨਹੀਂ ਸਰ, ਕਾਗਜ਼ ਘਰੇ ਹੀ।
ਤੇ ਉਹ ਕਾਗਜ਼ ਘਰੇ ਹੀ ਹੈ ਹੀ ਉੱਦਾਂ?
ਹੈ ਹੀ ਬਿਲਕੁਲ।
ਕੱਲ ਨੂੰ ਜੇ ਕਹਿਣ ਦਿਖਾਉਣੇ ਪੈਣ ਤੇ ਆਪਾਂ ਦਿਖਾ ਸਕਦੇ ਹਾਂ?
ਬਿਲਕੁਲ ਦਿਖਾ ਸਕਦੇ ਹਾਂ ਜੀ।
ਜੇ ਕਾਗਜ਼ਾਂ 'ਚ ਕਮੀ ਪਾਈ ਜਾਂਦੀ ਆ ਫਿਰ ਕੀ ਕਰੋਗੇ?
ਫਿਰ ਤੁਸੀਂ ਜੋ ਜੁਰਮਾਨਾ ਪਾਉਣਾ ਪਾਇਓ।
ਜੋ ਬਣਦੀ ਕਾਰਵਾਈ ਹੋਏਗੀ ਨਾ?
ਹੋਏਗੀ ਬਿਲਕੁਲ।
ਅੱਛਾ, ਉਸ ਤੋਂ ਬਾਅਦ ਅਗਲਾ ਸਟੈਪ ਦੱਸੋ ਸਾਨੂੰ ਵੀ ਅੱਜ ਜਿਹੜਾ ਤੁਸੀਂ ਸਾਨੂੰ ਕਹਿੰਦੇ ਜੋ ਪੈਸੇ ਲਏ ਆ ਮੁਲਾਜ਼ਮਾਂ, ਕਿੰਨੇ ਪੈਸੇ ਲਏ ਆ?
ਦੋ ਸੌ ਰੁਪਈਆ।
ਦੋ ਸੌ ਰੁਪਈਆ?
ਜੀ।
ਕਿਸ ਕਾਰਨ ਦਿੱਤਾ ਜੀ?
ਇਸੇ ਕਾਰਨ ਵੀ ਇਹ ਭਾਈ ਸਾਹਿਬ ਸਾਨੂੰ ਜਾਣ ਦਿਓ ਵੀ ਅਸੀਂ ਮਿਹਨਤ ਕਰਨੀ ਆ, ਜਾ ਕੇ ਛੱਡੋ ਖਹਿੜਾ।
ਅੱਛਾ, ਦੋ ਸੌ ਰੁਪਈਆ ਕਿਸ ਵੀਰ ਨੇ ਲਿਆ ਤੇਰੇ ਤੋਂ?
ਹਾਂਜੀ। ਇਹ ਅੱਛਾ ਉਹ ਵੀਰ ਜੀ ਆ।
ਇੱਕ ਵੀਰ ਜੀ ਉਹ ਖਲੋਤੇ, ਇੱਕ ਸਰਦਾਰ ਜੀ ਹੁਣੀ ਆ ਖੜੇ ਨੇ।
ਨਹੀਂ ਨਹੀਂ, ਇੱਧਰ ਇੱਧਰ ਆਓ। ਨਹੀਂ ਨਹੀਂ, ਇਹਨਾਂ ਨਹੀਂ, ਇਹਨਾਂ ਲੈ।
ਕਿਹੜੇ ਵੀਰ ਜੀ? ਹਾਂਜੀ ਵੀਰ ਜੀ, ਕਰੋ ਕਿਰਪਾ, ਦੱਸੋ।
ਅਸੀਂ ਤੇ ਕੋਈ ਲਿਆ ਨਹੀਂ ਜਨਾਬ, ਅਸੀਂ ਨਹੀਂ ਲਿਆ ਕੋਈ।
ਹਾਂਜੀ ਦੱਸੋ ਜੀ। ਉਹਨੇ ਮੈਂ ਲਿਆ ਨਹੀਂ।
ਨਹੀਂ ਭਾਈ ਸਾਹਿਬ, ਕਿਉਂ ਨਹੀਂ ਲਿਆ ਤੁਸੀਂ ਦੋ ਸੌ ਰੁਪਈਆ?
ਸਰ ਕਿਹਨੇ ਦਿੱਤਾ ਜੀ? ਕਿਹਨੇ ਦਿੱਤਾ ਜਨਾਬ ਕਿਸੇ ਨੂੰ?
ਮੈਂ ਹੀ ਦਿੱਤਾ ਤੁਹਾਨੂੰ, ਖੁਦ ਦਿੱਤਾ।
ਮੈਨੂੰ ਤੇ ਪਤਾ ਨਹੀਂ ਨਾ, ਮੈਂ ਤਾਂ ਲੈਂਦਾ।
ਤੁਹਾਡਾ ਬਿਲਕੁਲ ਤੁਹਾਡੀ ਗੱਲ ਨਹੀਂ, ਤੁਸੀਂ ਤੁਹਾਨੂੰ
ਇੱਕ ਮਿੰਟ ਵੀਰੇ,
ਮੇਰੀ ਇੱਕ ਬੇਨਤੀ ਹੈ ਤੁਹਾਡੇ ਦੋਨਾਂ ਚੋਂ ਗੁਰਦੁਆਰਾ ਸਾਹਿਬ ਜਾ ਕੇ ਕੌਣ ਕਹੇਗਾ ਕਿ ਮੈਂ ਲਏ ਆ ਜਾਂ ਦਿੱਤੇ?
ਮੈਂ ਕਹਿੰਦਾ ਮੈਂ ਕਹੂੰ ਮੈਂ ਨਹੀਂ ਜਾਂਦਾ।
ਇਹਨਾਂ ਦੀ ਸਰਦਾਰ ਜੀ ਗੱਲ ਕਰਦੇ, ਤੁਹਾਡਾ ਦੇ ਵਿੱਚ ਉਹ ਕਹਿਣ ਹੀ ਨਹੀਂ
ਦੱਸੋ,
ਨਹੀਂ,
ਦਿਆ।
ਪੁੱਛੋ ਇਹਨਾਂ ਵੀਰ ਨੂੰ।
ਤੁਹਾਡੀ ਗੱਲ ਨਹੀਂ ਸਰਦਾਰ ਜੀ।
ਤੁਹਾਡੇ ਤੋਂ ਪਤਾ ਤੁਸੀਂ ਇੱਥੇ ਬੈਠੇ ਹੋ, ਜੇ
ਚਲੋ ਜੇ ਲੈ ਤਾਂ ਵਾਪਸ ਕਰ ਦੋ, ਕੋਈ ਗੱਲ ਨਹੀਂ, ਇਹੋ ਜਿਹੀ
ਤੁਸੀਂ ਭਾਜੀ ਉਹਨਾਂ ਨੂੰ ਕਿੱਥੇ, ਇੱਕ ਮਿੰਟ, ਤੁਸੀਂ ਉਹਨਾਂ ਨੂੰ ਕਿੱਥੇ ਰੋਕਿਆ ਸੀ?
ਤੁਸੀਂ ਲਏ ਤਾਂ ਵਾਪਸ ਕਰ ਦਿਓ।
ਇੱਥੇ ਇੱਥੇ
ਇਹਨਾਂ ਨੂੰ ਮੈਂ ਉਹ
ਉਹ ਰੋਕਿਆ, ਚੈਕਿੰਗ ਹੋਣ ਡਈ ਵੀਰ ਜੀ।
ਤੇ ਇੱਕ ਮਿੰਟ ਭਾਜੀ, ਉੱਥੇ ਇਹਨਾਂ ਮੋਟਰਸਾਈਕਲ ਕਿੱਥੇ ਲਿਆਂਦਾ?
ਆਓ ਇਹਨਾਂ ਮੋਟਰਸਾਈਕਲ ਇੱਥੇ ਲਿਆਂਦਾ,
ਗਲਤੀ ਦੇ ਸੰਬੰਧ 'ਚ ਇਹ ਵੀ ਹੈਗੇ।
ਇੱਥੇ ਲਾਇਆ ਸੀ ਤੇ ਮੈਂ ਕਿਹਾ ਇੱਧਰ ਲਾ ਦੇ ਇਹਨਾਂ ਨੂੰ।
ਉਹ ਭਾਜੀ ਮੇਰੀ ਗੱਲ ਜਦੋਂ ਇਹਨਾਂ ਕਿਹਾ ਮੋਟਰਸਾਈਕਲ ਮੋੜੋ, ਮੈਂ ਤਾਂ ਇੱਥੇ ਮੋੜ ਕੇ ਟੱਕਣਾ ਸੀ। ਇਹ ਮੈਨੂੰ ਇਹਨਾਂ ਆਖਿਆ ਵੀ ਮੋਟਰਸਾਈਕਲ ਭਜਾ, ਇਹਨਾਂ ਕਿਹਾ ਵੀ ਮੋਟਰਸਾਈਕਲ ਭਜਾਉਣਾ ਨਹੀਂ।
ਸਰ ਮੇਰੀ ਗੱਲ ਸੁਣੋ, ਮੈਂ ਹੱਥੀਂ ਬਿਆਨ ਲੈ ਲੈਣੇ ਆ।
ਮੈਂ ਕਿਹਾ ਭਾਜੀ ਸਾਹਿਬ ਮੈਂ ਫੈਕਟਰੀ ਦੇ ਵਿੱਚ ਕੰਮ ਕਰਦਾ, ਮੈਂ ਮੋਟਰਸਾਈਕਲ ਕਾਹਦੇ ਵਾਸਤੇ ਭਜਾਉਣਾ?
ਇੱਥੇ ਲਿਆ, ਇੱਥੇ ਰੋਕਿਆ ਫਿਰ ਥਾਂ ਜਨਾਬ ਨਹੀਂ ਇੱਥੇ ਬੈਠੇ।
ਆਪਾਂ ਤੇ ਯਾਰ ਇਸ ਬੰਦੇ ਦੇ ਬਿਆਨ ਵੇਖਣੇ ਆ ਵੀ ਇਹ ਦੋ ਸੌ ਰੁਪਈਆ ਆਪਣੇ ਕੈਮਰੇ 'ਚ ਮੰਨਿਆ।
ਇੱਥੇ ਮੋਟਰਸਾਈਕਲ ਟੱਕਿਆ ਵਾ, ਇੱਥੇ ਲਿਆਣ ਕੇ ਟੱਕਿਆ ਵਾ ਤੇ ਮੈਨੂੰ ਮੁਲਾਜ਼ਮ ਆਂਦੇ ਆ ਵੀ ਇੱਥੇ ਮੁੜ ਕੇ ਮੋਟਰਸਾਈਕਲ ਲਿਆਣ ਕੇ ਲਾਓ, ਮੈਂ ਇੱਥੇ ਲਾਤਾ ਵਾ।
ਮੰਨ ਲਓ ਤੁਸੀਂ ਆਂਦੇ ਜੋ ਵੀ ਉਹਨੇ ਸਰਦਾਰ ਨੇ ਦੋ ਸੌ ਰੁਪਈਆ ਲਿਆ।
ਨਹੀਂ ਫਿਰ ਪਹਿਲਾਂ ਭਾਈ ਸਾਹਿਬ ਇਹ ਦੱਸੋ, ਸਰਕਾਰੀ ਮੁਲਾਜ਼ਮਾਂ ਨੂੰ ਆਰਡਰ ਹੈਗਾ ਚਾਬੀਆਂ ਖੋਹਣ ਦਾ ਮੋਟਰਸਾਈਕਲਾਂ ਦੀਆਂ? ਇਹਨਾਂ ਮੇਰੇ ਕੋਲ ਦੋ ਵਾਰੀ ਚਾਬੀ ਖੋਹੀ ਆ।
ਵੇਖੋ, ਸਰਕਾਰੀ ਮੁਲਾਜ਼ਮ ਕਾਗਜ਼ ਤੇ ਚੈੱਕ ਕਰ ਸਕਦਾ ਵਾ,
ਕਾਗਜ਼ ਚੈੱਕ ਕਰ ਸਕਦੇ, ਮੋਟਰਸਾਈਕਲ ਦੀ ਚਾਬੀ ਤੇ ਨਹੀਂ, ਮੋਟਰਸਾਈਕਲ ਦੀ ਚਾਬੀ ਤੇ ਨਹੀਂ ਖੋਹ ਸਕਦੇ।
ਮੈਂ ਤੈਨੂੰ ਆਖਿਆ ਮੈਂ ਸਰਦਾਰ ਦੇ ਮੱਥੇ ਲੱਗ
ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਮੋਟਰਸਾਈਕਲ ਮੈਂ ਆਪ ਦਾ ਹੱਥੀਂ ਆਪ ਲਾਉਣਾ ਵਾ, ਪਰ ਚਾਬੀ ਨਾ ਖੋਹੋ। ਇਹਨਾਂ ਦੋ ਵਾਰੀ ਤੁਸੀਂ ਲਾਇਆ, ਬਿਲਕੁਲ ਲਾਇਆ, ਮੈਂ
ਕਾਗਜ਼ ਤੇ ਆਪਣਾ ਫਰਜ਼ ਵਾ ਦਿਖਾਉਣਾ ਵੀਰ ਜੀ।
ਇੱਥੇ ਤੈਨੂੰ ਕਹਿ ਲਾਇਆ ਕਦੋਂ ਜਦਾ ਲਿਆ ਦੇ ਝੂਠ ਮਾਰੀ ਜਾਂਦਾ।
ਇੱਥੇ ਲਾਇਆ ਵਾ। ਦੱਸੋ ਮੁਲਾਜ਼ਮ ਸਾਹਿਬ, ਇੱਥੇ ਮੋਟਰਸਾਈਕਲ ਲਾਇਆ ਕਿ ਨਹੀਂ?
ਲਾਤਾ
ਤੁਸੀਂ ਰੱਬ ਨੂੰ ਜਾਣ ਦੇਣੀ
ਉਹਨਾਂ ਨੂੰ ਤਾਂ ਬਾਹਰ ਹੀ ਰਹਿਣ ਦਿਓ ਨਾ।
ਨਹੀਂ, ਬਾਅਦ ਚ ਲਾਇਆ, ਬਾਅਦ ਚ ਲਾਇਆ ਨਾ।
ਆ, ਇੱਥੇ ਮੋਟਰਸਾਈਕਲ ਲੱਗਾ ਕਿ ਨਹੀਂ? ਫਿਰ ਤੁਸੀਂ ਕਿਸ ਤਰ੍ਹਾਂ ਮੇਰੇ ਕੋਲ ਚਾਬੀ ਖੋਈ ਜਾਂਦੇ
ਇਹਨਾਂ ਜਿਹੜਾ ਮੋਟਰਸਾਈਕਲ ਇੱਥੇ ਲਾ ਲਾਇਆ ਲਾਇਆ।
ਉਹ ਜਾ ਭਰਾਵਾ, ਮੈਂ ਤੇ ਚਾਬੀ ਖੋਈ ਨਹੀਂ ਤੇਰੇ ਕੋ।
ਦੇ? ਦੱਸ ਭਾਈ ਸਾਹਿਬ, ਤੁਸੀਂ ਪੈਰ ਪੈਰ ਤੇ ਮੁੱਕਰਦਾ
ਮੈਂ ਆ ਮੈਂ ਤੇ ਵੇਖ, ਮੈਂ ਤੇ ਤੈਅ ਤੇ
ਉਹ ਨਹੀਂ, ਗੱਲ ਸੁਣ
ਤੇ ਦੱਸ
ਲੱਗਾ,
ਬਾਬਾ, ਗੱਲ ਸੁਣ, ਝੂਠ ਨਾ ਮਾਰ।
ਐਵੇਂ।
ਜੇ ਚਾਬੀ ਨਹੀਂ ਖੋਈ, ਚਾਬੀ ਤੈਨੂੰ ਵਿਖਾਈ ਚਾਬੀ
ਭਾਈ ਸਾਹਿਬ ਮੈਂ ਸ੍ਰੀ ਸਾਹਿਬ ਆ, ਮੈਂ ਝੂਠ ਨਹੀਂ ਬੋਲਦਾ।
ਮੈਂ ਤੈਅ ਤੇ ਲੱਗੇ ਆ। ਮੈਨੂੰ ਉਹਨੇ ਕਿਹਾ ਵੀ ਚੱਲ ਤੈਨੂੰ ਲਿਆ ਇੱਥੇ, ਤੂੰ ਕਿਹਾ ਮੈਂ ਨਹੀਂ
ਬਿਲਕੁਲ ਗਲਤ ਗੱਲ ਹੈ।
ਮੇਰੇ ਇਸ ਤਰ੍ਹਾਂ ਹੀ ਉਂਗਲ ਦੇ ਵਿੱਚ ਚਾਬੀ ਸੀ, ਤੁਸੀਂ ਮੇਰੀ ਉਂਗਲ ਐ ਕਰਕੇ ਨੱਪੀ ਆ ਨਾ ਵੀ ਚਾਬੀ ਫੜਾ ਦਿਓ।
ਆ ਫੜੋ ਮਾੜਾ ਜਿਹਾ ਆ ਕੇ, ਆ ਫੜੋ, ਫੜ ਕੇ ਰੱਖੋ, ਮੈਂ ਗੱਲ ਕਰਦਾ। ਤੁਸੀਂ ਦੋ ਸੌ ਰੁਪਈਆ ਜਿਹੜਾ ਦਿੱਤਾ ਵਾ ਵੀਰ ਜੀ, ਜੇ ਤੇ ਤੁਸੀਂ ਲਿਆ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਤੇ ਆਪਾਂ ਅਸੀਂ ਕੈਮਰੇ ਦੇ ਆਉਣ ਪੈਸੇ ਲੈਣੇ, ਤੁਸੀਂ ਸਰਦਾਰ ਜੀ ਪੈਸੇ ਨਾ ਦਿਓ ਬਾਊ ਜੀ। ਤੁਹਾਡੇ ਗਾੜੀ ਸਾਡੀ ਹੱਥ ਜੋੜ ਕੇ ਬੇਨਤੀ ਹੈ।
ਮੈਂ ਤੁਹਾਡੇ ਕੋਲ
ਹਾਂ, ਅਸੀਂ ਤੁਹਾਡੇ ਗਾੜੀ ਹੱਥ ਜੋੜਦੇ ਆ, ਤੁਸੀਂ ਪੈਸੇ ਕਾਹਤੋਂ ਦਿੰਦੇ ਜੀ?
ਨਹੀਂ ਨਹੀਂ, ਉਹ ਰਾਜੀ ਰਹੋ, ਰਾਜੀ ਰਹੋ, ਰਾਜੀ।
ਹੁਣ ਆਹ ਸਰਦਾਰ ਜੀ ਖੜੇ, ਉਹਨਾਂ ਨੇ ਇਹਦਾ ਨਾਂ ਨਹੀਂ ਲੈਤਾ।
ਨਿਬੇੜੋ ਨਿਬੇੜੋ
ਥਾਣੇਦਾਰ ਸਾਹਿਬ ਦਾ ਨਾਮ ਕਿਉਂ ਨਹੀਂ ਲਿਆ ਜੇ ਪੈਸੇ ਲਏ?
ਦਿਓ ਦਿਓ ਆ ਦੇ ਫੜਾ ਦੇ ਫੜਾ।
ਲੋ ਵੀਰ ਜੀ, ਇਹ ਸਰਦਾਰ ਜੀ ਉਹਨਾਂ ਨੇ ਨਾਕੇ ਤੇ ਦੋ ਸੌ ਰੁਪਈਆ ਲਿਆ ਸੀ, ਮੰਨਦੇ ਤੇ ਮੰਨਦੇ ਨਹੀਂ ਸੀ, ਪਰ ਹੁਣ ਇਹਨਾਂ ਨੇ ਉਹ ਦੋ ਸੌ ਰੁਪਈਆ ਮੁਲਾਜ਼ਮਾਂ ਨੇ ਜਿਹੜਾ ਵਾ ਇਹ ਮਜ਼ਦੂਰ ਨੂੰ ਦੇ ਦਿੱਤਾ ਵਾ। ਇੱਥੋਂ ਸਾਬਤ ਹੁੰਦਾ ਵਾ ਕਿ ਪੁਲਿਸ ਜਿਹੜੀ ਆ ਮਤਲਬ ਲੋਕਾਂ ਦੇ ਨਾਲ ਧੱਕਾ ਵੀ ਕਰਦੀ ਆ ਤੇ ਨਜਾਇਜ਼ ਰਿਸ਼ਵਤ ਵੀ ਲੈਂਦੀ ਆ। ਤੇ ਇਸ ਬਾਰੇ ਜਿਹੜੀ ਆ ਅਫਸਰਾਂ ਦੇ ਧਿਆਨ ਵਿੱਚ ਇਹ ਜਿਹੜੀ ਇਹ ਗੱਲ ਐਸਐਸਪੀ ਸਾਹਿਬ ਜ਼ਿਲ੍ਹਾ ਤਰਨਤਾਰਨ ਦੇ ਧਿਆਨ ਵਿੱਚ ਲਿਆਂਦੀ ਜਾਏਗੀ। ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ, ਇਹਦੇ ਵਿੱਚ ਲਿਹਾਜ਼ ਨਹੀਂ ਹੋਏਗਾ। ਮੇਰਾ ਨਾਮ ਸਰਬਜੀਤ ਸਿੰਘ, ਸੀਆਈਡੀ ਬਿਊਰੋ ਦਾ ਮੈਂ ਡਿਸਟ੍ਰਿਕਟ ਇੰਚਾਰਜ ਹਾਂ, ਦਸ਼ਮੇਸ਼ ਫੌਜ ਰੰਗਰੇਟਾ ਦਲ ਦਾ ਮੈਂ ਪੰਜਾਬ ਦਾ ਕਾਨੂੰਨੀ ਸਲਾਹਕਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।